ਲੁਧਿਆਣਾ ਵਿਖੇ ਹੁਣੇ-ਹੁਣੇ ਕਿਸਾਨ ਜਥੇਬੰਦੀਆਂ ਦੇ ਵੱਡੇ ਆਗੂਆਂ ਦੀ ਇੱਕ ਬੈਠਕ ਹੋਈ ਹੈ ਜਿਸ ਵਿੱਚ ਮੀਡੀਆ ਨੂੰ ਸੰਬੋਧਨ ਕਰਦੇ ਹੋਏ ਆਗੂਆਂ ਨੇ ਦੱਸਿਆ ਕਿ 22 ਫਰਵਰੀ ਤੱਕ ਪੰਜਾਬ ਦੇ ਲਗਭਗ ਸਾਰੇ ਟੋਲ ਪਲਾਜ਼ੇ ਫ੍ਰੀ ਰਹਿਣਗੇ ਇਸ ਦੇ ਨਾਲ ਹੀ ਆਗੂਆਂ ਨੇ ਕੇਂਦਰ ਸਰਕਾਰ ਨੂੰ ਸਖਤ ਸ਼ਬਦਾਂ ਦੇ ਵਿੱਚ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਪੰਜਾਬ ਅਤੇ ਹਰਿਆਣਾ ਦੇ ਬਾਡਰ ਖੋਲ ਦਿੱਤੇ ਜਾਣ ਨਹੀਂ ਤਾਂ ਫਿਰ ਕਿਸਾਨ ਜਥੇਬੰਦੀਆਂ ਦੇ ਵੱਲੋਂ ਕੋਈ ਸਖਤ ਕਦਮ ਚੁੱਕਿਆ ਜਾਵੇਗਾ ਇਸ ਦੇ ਨਾਲ ਹੀ ਉਹਨਾਂ ਨੇ ਡੀਸੀ ਦਫ਼ਤਰਾਂ ਅੱਗੇ ਅਤੇ ਭਾਜਪਾ ਆਗੂਆਂ ਦੇ ਘਰਾਂ ਮੂਰੇ ਰੋਸ ਪ੍ਰਦਰਸ਼ਨ ਕਰਨ ਦੀ ਗੱਲ ਆਖੀ ਹੈ ਇਸ ਤੋਂ ਇਲਾਵਾ ਅੱਗੇ ਜੋ ਹੋਰ ਫੈਸਲੇ ਲਏ ਉਹ ਸੁਣੋ ਸਾਡੀ ਜਿਹੜੀ ਸੁਆਮੀਨਾਥਨ ਕਮਿਸ਼ਨ ਦੇ ਰਿਪੋਰਟ ਅਨੁਸਾਰ ਸੀ+2+50% ਵਾਲੀ ਮੰਗ ਉੱਤੇ ਕੇਂਦਰ ਸਰਕਾਰ ਇਹਨੂੰ ਡੀਫੀਟ ਕਰਨ ਵਾਸਤੇ ਕੋਈ ਅੱਜ ਸਮਝੌਤਾ ਕਰਨ ਜਾ ਜਿਹੜੀ ਰਾਤ ਦੀ ਅੱਜ ਮੀਟਿੰਗ ਹੈ ਉਹ ਕੋਈ ਚਰਚਾ ਹੈ ਕਿ ਏ2+ਐਫਐਲ ਦੇ ਉੱਤੇ ਉਹ ਆਰਡੀਨੈਂਸ ਕਰਨ ਦੀ ਗੱਲ ਕਰਦੇ ਆ ਤੇ ਸਾਡਾ ਇਹ ਬੜਾ ਸਪਸ਼ਟ ਸਟੈਂਡ ਹੈ ਪੇ ਅਸੀਂ C2+50% ਤੋਂ ਬਿਨਾਂ ਕਿਸੇ ਤਰ੍ਹਾਂ ਵੀ ਸੰਤੁਸ਼ਟ ਨਹੀਂ ਤੇ ਜੇ ਸਰਕਾਰ ਨੇ ਕੋਈ ਇਦਾਂ ਦਾ ਇਸ ਮੰਗ ਨੂੰ ਡੀਫੀਟ ਕਰਨ ਵਾਸਤੇ ਕੁਝ ਕੀਤਾ ਤਾਂ ਬਹੁਤ ਸਖਤ ਐਕਸ਼ਨ ਲਵਾਂਗੇ ਅਸੀਂ ਉਹ ਫੈਸਲੇ ਨੂੰ ਕਤਈ ਨਹੀਂ ਮੰਨਣ ਲਈ ਤਿਆਰ ਅਸੀਂ ਨਹੀਂ ਮੰਨਾਂਗੇ ਉਹਨੂੰ ਇਹਨਾਂ ਐਡਵਾਂਸ ਨੂੰ ਰਿਜੈਕਟ ਕਰਦੇ ਹਾਂ A2+70 ਲਿਆ ਹੋਰ ਕੋਈ ਇਸੇ ਤਰ੍ਹਾਂ ਦੀ ਸ਼ਬਦਾਵਲੀ ਵਾਲਾ ਜਿਹਦੇ ਵਿੱਚ ਕਿਸਾਨਾਂ ਨੂੰ ਭੁਲੇਖਾ ਪਾਉ ਗੱਲਾਂ ਕਰਕੇ ਉਹਨਾਂ ਨੂੰ ਆਪਣੀ ਮੰਗ ਤੋਂ ਪਿੱਛੇ ਮੋੜਨ ਦੀ ਗੱਲ ਕਰਨਗੇ ਅਸੀਂ ਉਹਨੂੰ ਮੰਨਣ ਨੂੰ ਤਿਆਰ ਨਹੀਂ ਜੇ ਇਦਾਂ ਦਾ ਕੋਈ ਸਮਝਾਤਾ ਹੋਇਆ ਸੀ ਇਹਨਾਂ ਐਡਵਾਂਸ ਰਿਜੈਕਟ ਕਰਦੇ ਹਾਂ ਇਹ ਤੋਂ ਬਿਨਾ ਅ ਬੱਲਾਂ ਵਾਲੇ ਸੰਤਾਂ ਨੇ ਅਪੀਲ ਕੀਤੀ ਐਸ ਕੇਐਮ ਨੂੰ ਭਈ ਭਗਤ ਰਵਿਦਾਸ ਜੀ ਦੇ ਜਨਮ ਦਿਨ ਤੇ ਟ੍ਰੇਨਸ ਨਾਲ ਰੋਕੀਆਂ ਜਾਣ ਅਸੀਂ ਉਹਨਾਂ ਦੀ ਅਪੀਲ ਨੂੰ ਮੰਨਦੇ ਹੋਏ ਫੈਸਲਾ ਕੀਤਾ ਵੀ ਅਸੀਂ ਇਹਨਾਂ ਦਿਨਾਂ ਵਿੱਚ ਗੱਡੀਆਂ ਰੇਲਾਂ ਜਿਹੜੀਆਂ ਉਹ ਨਹੀਂ ਰੋਕਾਂਗੇ ਇੱਕ ਸਾਰੇ ਸਾਡੀਆਂ ਸਾਰੀਆਂ ਜਥੇਬੰਦੀਆਂ ਦੇ ਵਰਕਣਾ ਨੂੰ ਜ਼ਿਲ੍ਹਾ ਪੱਤਰ ਤੱਕ ਦੇ ਜਿਹੜੇ ਸਾਡੇ ਅਹੁਦੇਦਾਰ ਨੇ ਉਹਨਾਂ ਨੂੰ ਅਪੀਲ ਹੈ ਵੀ ਕੱਲ ਨੂੰ 11 ਵਜੇ ਹਰ ਜਥੇਬੰਦੀ ਦਾ ਇੱਕ ਇੱਕ ਨੁਮਾਇੰਦਾ ਜ਼ਿਲ੍ਹਾ ਪੱਤਰ ਤੇ ਇਕੱਠੇ ਹੋ ਕੇ ਜਿਹੜਾ ਇਹਨੂੰ ਜਿਹੜਾ ਐਕਸ਼ਨ ਪ੍ਰੋਗਰਾਮ ਅਸੀਂ ਤੈਅ ਕੀਤਾ ਉਹਦੇ ਵਾਸਤੇ ਕੱਲ ਨੂੰ ਇਕੱਠੇ ਹੋ ਕੇ ਅ ਪਰਸੂ ਵਾਲੇ ਪ੍ਰੋਗਰਾਮ ਦਾ ਕਾਕਾ ਉਹ ਤਿਆਰ ਕਰ ਰਹੇ ਨੇ। ਇਹ ਤੋਂ ਅੱਗੇ 22 ਤਾਰੀਖ ਨੂੰ ਆਲ ਇੰਡੀਆ ਲੈਵਲ ਤੇ ਅਗਲਾ ਪ੍ਰੋਗਰਾਮ ਕੀ ਦੇਣਾ ਹੈ। ਉਹਦੇ ਲਈ ਨਵੀਂ ਦਿੱਲੀ ਚ ਇੱਕ ਮੀਟਿੰਗ ਹੋ ਰਹੀ ਹੈ ਮੈਸਰ ਬਾਡੀ ਦੀ ਉਹਦੇ ਵਿੱਚ ਪੰਜਾਬ ਦੇ ਵੀ ਨੁਮਾਇੰਦੇ ਜਿਹੜੇ ਨੇ ਅਸੀਂ ਉਹਦੇ ਚ ਜਾਵਾਂਗੇ ਇਹ ਅਗਲੀ ਫਾਸਟ ਹੈ ਜੀ ਸਾਹਿਬ ਅਗਲੀ ਅੱਜ ਦੀ ਮੀਟਿੰਗ ਵੀ ਸੈਂਟਰ ਸਾਲ ਬੋਰਡ ਦੀ ਚੁਸ ਨੂੰ ਪੁੱਛਦਾ ਜੀ ਮੈਂ ਜਿਸ ਤਰ੍ਹਾਂ ਪਹਿਲਾਂ ਕਿਹਾ ਵੀ ਜੋ মিডিਆ ਰਿਪੋਰਟਸ ਆ ਰਹੀਆਂ ਵੀ ਕੋਈ ਇਸ ਤਰ੍ਹਾਂ ਦਾ ਫਾਰਮੂਲਾ ਬਣਾਇਆ ਜਾ ਰਿਹਾ ਹੈ ਭਈ A2+FL ਦੇ ਉੱਤੇ ਕੀਮਤਾਂ ਤੈਅ ਕਰਨ ਦਾ ਫਾਰਮੂਲੇ ਦੇ ਉੱਤੇ ਪਾਵੇਂ ਤੇ ਜਾਣ ਇਹਦੀ ਐਮਐਸਪੀ ਦੀ ਗਾਰੰਟੀ ਇਸ ਫਾਰਮੂਲੇ ਦੇ ਮੁਤਾਬਕ ਤੈਅ ਕਰਕੇ ਕੋਈ ਆਰਡੀਨੈਂਸ ਕੀਤਾ ਜਾਏ ਅਸੀਂ ਇਹਦੇ ਨਾਲ ਕਤਈ ਸਹਿਮਤ ਨਹੀਂ ਜੇ ਉਹ ਇਦਾਂ ਕਰਨਗੇ ਤਾਂ ਸਾਡਾ ਅੰਦোলন ਹੋਰ ਸ਼ਕਤੀ ਨਾਲ ਅੱਗੇ ਵਧੂਗਾ ਰਾਜਾ ਸਾਹਿਬ ਵੀ ਕੀ ਬਾਈਬੇ ਜਿਹੜੇ ਪ੍ਰੋਗਰਾਮ ਨਾਲ ਦੇ ਵਿੱਚ ਰੇਲਾ ਵੀ ਰੁਕੀਆ ਜਾਣੀ ਰੇਲਾ ਮੈਂ ਕਿਹਾ ਵੀ ਅਸੀਂ ਕਿਉਂਕਿ ਸੰਤਾ ਨੇ ਬੱਲਾਂ ਵਾਲੇ ਨੇ ਅਪੀਲ ਕੀਤੀ ਹੈ ਇਸ ਸਕੀਮ ਨੂੰ ਇਹ 12 ਨਸੀ ਜਾਣਾ ਬਹੁਤ ਬਹੁਤ ਸਾਰੀ ਉਹਨਾਂ ਦੀ ਸੰਗਤ ਨੇ ਇਹਦੇ ਕਰਕੇ ਅਸੀਂ ਫੈਸਲਾ ਕੀਤਾ ਅਸੀਂ ਰੇਲਾ ਨਹੀਂ ਰੋਕਾਂਗੇ ਨਹੀਂ ਬਾਰਡਰਾਂ ਵਾਲਾ ਮੇਰੇ ਖਿਆਲ ਵਿੱਚ ਅਸੀਂ ਕਦੇ ਨਹੀਂ ਕੀਤਾ ਅਸੀਂ ਕੁਝ ਕਿਹਾ ਸੀ ਵੀ ਉਹਨਾਂ ਦਾ ਸਹਿਮਤੀ ਸੁਣੋ ਇੱਕ ਆਸੀਂ ਉਹ ਕੀਤਾ ਉਹ ਅਸੀਂ ਅਸੀਂ ਤਾਂ ਉਹ ਮੇਰੇ ਖਿਆਲ ਵਿੱਚ 17 ਤਰੀਕ ਤੋਂ ਸ਼ੁਰੂ ਵੀ ਕੀਤਾ ਹੋਇਆ ਹੈ 17 ਤਰੀਕ ਦਾ ਅਸੀਂ ਹੁਣ ਵੀ ਬੈਠੇ ਨੇ ਸਾਡੇ ਅੱਜ ਹੀ ਬੈਠੇ ਨੇ ਉਹ ਕੱਲ ਨੂੰ ਵੀ ਹੁਣ ਜਦੋਂ ਕਿ ਪੰਜਾਬ ਦੇ ਇੱਥੇ ਬੰਦੇ ਦਾ ਪ੍ਰੋਗਰਾਮ ਆ ਗਿਆ 17 18 19 20 22 ਤੱਕ ਉਹ ਅਸੀਂ ਲਗਾਤਾਰ ਜਾਰੀ ਰੱਖਾਂਗੇ ਟੋਲ ਪਲਾਗੇ ਕਿਵੇਂ ਰਹਿਣਗੇ ਜੀ ਜਿੰਦਾਂ ਤੁਸੀਂ ਫ੍ਰੀ ਕਿਤੇ ਹੋਏ ਨੇ ਟੋਲ ਪਲਾਗੇ ਟੋਲ ਫ੍ਰੀ ਰਹਿਣਗੇ 22 ਤੱਕ ਉਸੇ ਤਰੀਕੇ ਰਹਿਣਗੇ ਉਹ ਮੁਫਤ ਦੇ ਰਹਿਣਗੇ ਭ ਹਾਂ ਪੰਜਾਬ ਦੇ ਪੰਜਾਬ ਦੇ ਪੰਜਾਬ ਇਹ ਪੰਜਾਬ ਦੀ ਜਿੱਥੇ ਬੰਦੀ ਦਾ ਫੈਸਲਾ ਉਹ ਬਾਈ ਨੂੰ ਮਣਾਉਣ ਜਾ ਰਹੇ ਹਾਂ ਅਸੀਂ ਜਿਹੜੇ ਦੇਸ਼ ਭਰ ਦੇ ਬੰਦਾ ਜਿਹੜੇ ਕਈ ਟੋਲ ਬਵਾਜੇ ਹਲੇ ਵੀ ਕਿਸਾਨ ਬੈਠੇ ਨੇ ਪਰ ਉੱਥੇ ਫੀਸ ਲਈ ਜਾ ਰਹੀ ਹੈ ਜਗਰੌਲੇ ਟੋਲ ਪਲਾਜ਼ੇ ਤੋਂ ਪਿੱਛੇ ਟੋਲ ਬਰ ਜਾ ਤੇ ਉੱਥੇ ਕਿਸਾਨ ਬੈਠੇ ਵੀ ਨਹੀਂ ਉਹ ਕਿਉਂ ਜੀ ਇਹ ਅਸੀਂ ਪਤਾ ਕਰ ਲੈਣੇ ਆ ਇਸ ਤਰ੍ਹਾਂ ਨਹੀਂ ਹੋ ਸਕਦਾ ਜਿਵੇਂ ਕਿਸਾਨ ਬੈਠੇ ਹੋਣ ਉੱਥੇ ਵੀਸ ਵੀ ਲੈ ਜਾਂਦੀ ਹੋਵੇ ਇਹ ਕਦੇ ਨਹੀਂ ਹੈ ਕਿਸਾਨਾਂ ਨੇ ਨਹੀਂ ਇਹ ਅਸੀਂ ਦੇਖਦੇ ਆ ਕਿ ਕਿੱਥੇ ਆਹੋ ਕੌਣ ਨੇ ਸਰ ਜੀ ਕਲੀਅਰ ਕਰੋ ਮੰਤਰੀ ਜਿਹੜਾ ਘਰਾਵ ਜਿਹੜਾ ਬਈ ਕਿਆ ਘਰਾਵ ਦਾ ਘਰਾਵ ਕਰਨਾ ਇਹ ਘਰਾਵ ਨਹੀਂ ਕਰਨਾ ਘਰਾਵ ਨਹੀਂ ਕਰਨਾ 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 ਇਰ ਕੰਟੀਨਿਊ ਤਾਂ ਨਾ ਤੁਸੀਂ ਦੇ ਹਾਂ ਕੰਟੀਨਿਊ ਹਾਂ ਲਗਾਤਾਰ ਰੋਜ਼ ਪ੍ਰਦਰਸ਼ਨ ਕਰਨੇ ਰੋ ਠੀਕ ਹੈ ਠੀਕ ਹੈ ਦਿਲਰਾਤ ਦੂਸਰਾ ਅਸੀਂ ਜਿਹੜੇ ਸ਼ੰਭੂ ਤੇ ਖਨੌਰੀ ਸੰਭੂ ਵਾਲੇ ਜਿਹੜੇ ਸ਼ੰਭੂ ਤੇ ਖਨੌਰੀ ਜਿੱਥੇ ਕਿਸਾਨ ਬੈਠੇ ਨੇ ਸਾਡੀ ਉਹਦੇ ਤੇ ਆਵਾਜ਼ ਅੱਖ ਰੱਖੀ ਹੋਈ ਹੈ ਅਗਰ ਸਰਕਾਰ ਉਹਨਾਂ ਤੇ ਜ਼ਬਰ ਕਰਨਾ ਚਾਹੁੰਦੀ ਹੈ ਤਾਂ ਅਸੀਂ ਅੱਧੀ ਰਾਤ ਤੱਕ ਵੀ ਬੈਠਾਂਗੇ ਉਹ ਬਹੁਤ ਘਾਤਕ ਹੈ 24 ਘੰਟੇ ਬਾਜ਼ ਅੱਖ ਹੈ ਪ੍ਰੋਗਰਾਮ ਵੱਖਰਾ ਨਾ ਦਿੱਤਾ ਹੋਇਆ ਅਸੀਂ ਵੱਖਰਾ ਦਿੰਨੇ ਆ ਪਰ ਇਹ ਸਰਕਾਰ ਨੂੰ ਮਤਲਬ ਖੁੱਲ ਨਹੀਂ ਦੇ ਬੰਕੇ ਕੋਈ ਜ਼ਬਰ ਕਰ ਲਵੇ ਨੇ ਰੈਡਾ ਪਾਕ ਕਰਾਈਆਂ ਗਈਆਂ ਐਨਜੀ ਦੀਆਂ ਰੈਡਾਂ ਪਈਆਂ ਕਿਸਾਨਾਂ ਉੱਤੇ ਜਦੋਂ ਅੰਦੋਲਨ ਦੌਰਾਨ ਜਿ ਉਸ ਤਰ੍ਹਾਂ ਦੇਖੋ ਬਦਲਾਅ ਕੌਣ ਚਲ ਰਿਹਾ ਦੇਖੋ ਅਸੀਂ ਰਿਪ੍ਰੈਸ਼ਨ ਦੇ ਵਿਰੁੱਧ ਪਹਿਲਾਂ ਵੀ ਪ੍ਰੋਗਰਾਮ ਦੇ ਚੁੱਕੇ ਹਾਂ 15 ਤਰੀਕ ਨੂੰ ਬੇਸਕ ਅਸੀਂ 20 ਦਾ ਪ੍ਰੋਗਰਾਮ ਦਿੱਤਾ ਜੇ ਉਦੋਂ ਪਹਿਲਾਂ ਵੀ ਕੋਈ ਰੈਪ੍ਰੈਸ਼ਨ ਹੁੰਦਾ ਅਸੀਂ ਫੌਰੀ ਇਕੱਠੇ ਹੋ ਕੇ ਉਹ ਜ਼ਬਰਦਸਤ ਤੋੜਮਾਂ ਚ ਵਾਰ ਦਿੰਦੇ ਜੇ ਅੱਜ ਕੋਈ ਫੈਸਲਾ ਹੋ ਜਾਂਦਾ ਜੀ ਫਿਰ ਇਹ ਸਾਰਾ ਕੈਨਸਲ ਕਰ ਦੇਣਗੇ ਜੇ ਅੱਜ ਕੋਈ ਅਸੀਂ ਨਹੀਂ ਕੈਨਸਲ ਕਰਾ ਇਹ ਇੰਡੀਪੈਂਡੈਂਸ ਵਾਲੀ ਦੀ ਮੈਂਟਨ ਕਰਦੇ ਉਹਦੇ ਨਾਲ ਸੰਬੰਧ ਨਹੀਂ ਉਹਦਾ ਕਰਕੇ ਨਹੀਂ ਪ੍ਰੋਗਰਾਮ ਇਸ ਲਈ ਥੋੜਾ ਅੱਜ ਅੱਜ ਭਾਵੇਂ ਕੋਈ ਫੈਸਲਾ ਹੋ ਜੇ ਸਾਡਾ ਪ੍ਰੋਗਰਾਮ ਐਸੇ ਹੀ ਰਹਿਣਾ ਠੀਕ ਹੈ ਠੀਕ ਹੈ ਲਾਗੂ ਰਹੂਗਾ ਅੱਛਾ ਤੱਤ ਤੋਂ ਮੱਛੂਂਦੀ ਤਾਂ ਰੇਲਾਂ ਵੀ ਇਹਦੇ ਵਿੱਚ ਆਉਣਗੀਆਂ ਪਰ 22 ਤੱਕ ਅੜਿਕਣਾ ਪਊਗਾ ਇੱਕ ਬੇਨਤੀ ਅਸੀਂ ਇਹ ਕਰਦੇ ਹਾਂ ਕਿ ਜਿਹੜੇ ਕਮੈਨਾਂ ਵਾਲੇ ਆ ਹਜ਼ਾਰਾਂ ਕਮੈਨ ਪੰਜਾਬ ਦੇ ਵਿੱਚੋਂ ਬਾਹਰ ਜਾ ਰਹੀ ਹੈ ਪਰ ਅੱਜ ਬਾਰਡਰ ਸਾਰੇ ਸੀਲ ਨੇ ਤੇ ਅਸੀਂ ਪ੍ਰਸ਼ਾਸਨ ਨੂੰ ਚਿਤਾਵਨੀ ਵੀ ਦਿੰਦੇ ਹਾਂ ਕਿ ਜਿਹੜੇ ਬਾਰਡਰਾਂ ਦੇ ਉੱਪਰ ਕਮੈਨ ਆਪਣਾ ਕੰਮ ਕਰਨ ਲਈ ਜਾਂ ਤੂੜੀ ਵਾਲੀ ਮਸ਼ੀਨ ਜਾਂਦੀ ਹੈ ਉਹਨਾਂ ਨੂੰ ਉਹਨਾਂ ਬਾਰਡਰਾਂ ਤੋਂ ਨਹੀਂ ਲੰਘਾਇਆ ਜਾਵੇ ਜਿਹੜੇ ਖੁੱਲੇ ਬਾਰਡਰ ਹੈ ਨਾ ਰੁਕਿਆ ਜਾਵੇ ਦੂਸਰੀ ਅੱਜ ਦੀ ਮੀਟਿੰਗ ਦੇ ਵਿੱਚ ਸਾਡੇ ਸੈਂਤੀਆਂ ਤੋਂ ਇਲਾਵਾ ਅਗਰ ਆਹਾਂ ਜੀ ਵੀ ਸਾਡੇ ਵਿੱਚ ਵਿਸ਼ੇਸ਼ ਤੌਰ ਤੇ ਸ਼ਾਮਲ ਹੋਇਆ ਸਾਂਝੇ ਰੂਪ ਦੇ ਵਿੱਚ ਅਸੀਂ ਇਹ ਜਿਹੜਾ ਫੈਸਲਾ ਕੀਤਾ ਸਾਰਿਆਂ ਨੇ ਸਾਰਿਆਂ ਨੇ ਤੇ ਸਹਿਮਤੀ ਜ਼ਾਹਰ ਕੀਤੀ ਸੋ ਜਿਸ ਤਰ੍ਹਾਂ ਲੀਡਰਾਂ ਦੇ ਘਰਾਵ ਜਿਹੜੀ ਗੱਲ ਚੁਗਰਾਹ ਜਿੱਥੇ ਮੰਨਿਆ ਜਾਰੀ ਉਹ ਕੰਟੀਨਿਊ ਹੋਊਗਾ ਕਿ ਤੁਸੀਂ ਤਾਲੂਕ ਸਹਿਮਤ ਸਾਰੇ ਗੱਲ ਦੇ ਨਾਲ ਅੱਜ ਸਾਰਾ ਸਾਂਝਾ ਪ੍ਰੋਗਰਾਮ ਤੈਅ ਹੋਇਆ ਹੈ ਵੀ ਅਸੀਂ 20 ਤਾਰੀਖ ਤੋਂ ਜਿਹੜਾ 3 ਦਿਨ ਦਾ ਪ੍ਰੋਗਰਾਮ ਹੈ ਭਾਜੀਪੀ ਦੇ ਲੀਡਰਾਂ ਦੇ ਘਰਾ ਮੂਰੇ ਧਰਨੇ ਅਗਰ ਆਹਾਂ ਜੀ ਬਾਹਰ ਹੈਗੇ ਉਹਨਾਂ ਨੂੰ ਵੀ ਨਾਲ ਨਹੀਂ ਸਕਦਾ ਚਲੋ ਕੋਈ ਨਹੀਂ ਹੁਣ ਬੈਠੋ ਸਭ ਉਹਨਾਂ ਨੇ ਵੀ ਦੇਖੋ ਇੱਕ ਸਾਡਾ ਇੱਕ ਨਾਲ ਸਾਡੇ ਕਾਇਦੇ ਨੂੰ ਹੈ ਇਹ ਸੇਖ ਪ੍ਰੋਗਰਾਮ ਉਹ ਵੀ ਕਰਨਗੇ ਨਿਯਮ ਹੈ ਅਸੀਂ ਪ੍ਰਧਾਨਗੀ ਮੰਡਲ ਬਣਾਉਣੇ ਆ ਸੰਤਿਆ ਦੇ ਵਿੱਚੋਂ ਅੱਜ ਦੀ ਜਿਹੜੀ ਪ੍ਰਧਾਨਗੀ ਅਸੀਂ ਤਿੰਨ ਨਮਾਇੰਦਿਆਂ ਨੇ ਕੀਤੀ ਹੈ ਇਸ ਕਰਕੇ ਚੌਥਾ ਨਮਾਇੰਦਾ ਨਹੀਂ ਮਤਲਬ ਉਹਦੇ ਵਿੱਚ ਹੀ ਸਰੂਗਾ ਠੀਕ ਹੈ ਦਰੱਖਤ ਦੇ ਤੌਰ ਤੇ ਕੱਢ ਲਓ ਜੀ ਜਿਵੇਂ ਹੁਣ ਜੱਥੇਬੰਦੀਆਂ ਨੇ ਕੁਝ ਜੱਥੇਬੰਦੀਆਂ ਦੇ ਮੈਂਬਰ ਨੇ ਇੱਕ ਦੂਜੇ ਟੁੱਟ ਕੇ ਦੂਜੇ ਜਾ ਰਹੇ ਨੇ ਕਈ ਵਾਰ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਹੈ ਵੀ ਇੱਕ ਸਰਦਾਰ ਜੀ ਲੰਬੇ ਟਰੈਕਟਰ ਮੂਰੇ ਪਰ ਇੱਥੇ ਜਾਣਾ ਨਹੀਂ ਇਹ ਗੱਲਾਂ ਜਿਹੜੀਆਂ ਹੋ ਰਹੀਆਂ ਨੇ ਕਿਤੇ ਨਾ ਕਿਤੇ ਕਿਸਾਨਾਂ ਚ 파ਟ ਪੋ ਦੀ ਨੀਤੀ ਤਾਂ ਨਹੀਂ ਪਾਇਆ ਕਰੀ ਇਸ ਤਰ੍ਹਾਂ ਦੀਆਂ ਵੀਡੀਓ ਜਿਹੜੇ ਸੋਸ਼ਲ ਮੀਡੀਆ ਤੇ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਥੋੜਾ ਜਿਹਾ ਵੀ ਜਿਹੜੇ ਨੌਜਵਾਨ ਨੇ ਕਈ ਵਾਰ ਇਸ ਤਰ੍ਹਾਂ ਹੋ ਰਿਹਾ ਹੈਗਾ ਉਹਦੇ ਬਾਰੇ ਨਹੀਂ ਜੋਸ਼ ਤੇ ਹੋਸ਼ ਕਾਇਮ ਰੱਖ ਕੇ ਲੜਨਾ ਚਾਹੀਦਾ ਹੈ ਪੀਸਫੁੱਲ ਰਹਿਣਾ ਚਾਹੀਦਾ ਹੈ ਹਮੇਸ਼ਾ ਦੁਨੀਆ ਵਿੱਚ ਪੀਸਫੁੱਲ ਅੰਦੋਲਨ ਜਿੱਤਦੇ ਨੇ ਵਾਇਲੈਂਟ ਅੰਦੋਲਨ ਕਦੇ ਜਿੱਤਦੇ ਨਹੀਂ ਹੁੰਦੇ ਇਸ ਕਰਕੇ ਸਾਡੀ ਅਪੀਲ ਹੈ ਸਾਰਿਆਂ ਨੂੰ ਜੋ ਅਕੋਂ ਸਭ ਦੇ ਸਾਹਮਣੇ ਆ ਕਿ ਜਿਹੜਾ ਤਿੰਨ ਕਾਨੂੰਨਾਂ ਵੇਲੇ ਅਸੀਂ ਦਿੱਲੀ ਮੋਰਚਾ ਲਾਇਆ ਸਾਲ ਭਰ ਤੋਂ ਉੱਪਰ ਬੈਠ ਰਹੇ ਆ ਉਹਦੇ ਵਿੱਚ ਵੀ ਬੜੀਆਂ ਕੋਸ਼ਿਸ਼ਾਂ ਹੁੰਦੀਆਂ ਰਹੀਆਂ ਕਿ ਕਿਸੇ ਨਾ ਕਿਸੇ ਲੋਟ ਇਹਨੂੰ ਹਿੰਸਕ ਕਰ ਦਿੱਤਾ ਜਾਵੇ ਪਰ ਅਸੀਂ ਬਚਾ ਕੇ ਰੱਖਿਆ ਅੰਦੋਲਨ ਨੂੰ ਹੁਣ ਵੀ ਅਸੀਂ ਅਪੀਲ ਕਰਾਂਗੇ ਕਿ ਇਸ ਅੰਦੋਲਨ ਨੂੰ ਹਿੰਸਕ ਨਹੀਂ ਹੋਣ ਦੇਣਾ ਚਾਹੀਦਾ ਅਗਰ ਹਿੰਸਕ ਹੋਊਗਾ ਤਾਂ ਸਾਰਾ ਕੁਝ ਗੜਬੜਾ ਜਾਊਗਾ ਤੇ ਕੁਛ ਪੱਲੇ ਵੀ ਨਹੀਂ ਪੈਣਾ ਇਸ ਦੌਰਾਨ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਕਿਹਾ ਕਿ ਅਸੀਂ ਮੈਦਾਨ ਵਿੱਚ ਡੱਟੇ ਹੋਏ ਹਾਂ ਤੇ ਅੱਗੇ ਜਥੇਬੰਦੀਆਂ ਦੀ ਮੀਟਿੰਗ ਦੇ ਵਿੱਚ ਜਿਸ ਤਰ੍ਹਾਂ ਦਾ ਫੈਸਲਾ ਹੋਵੇਗਾ ਉਸ ਦੇ ਨਾਲ ਉਹਨਾਂ ਵੱਲੋਂ ਅੱਗੇ ਦੀ ਰਣਨੀਤੀ ਬਣਾਈ ਜਾਵੇਗੀ ਹਕੀਕੀ ਟੀਵੀ ਪੰਜਾਬੀ ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ